ਤਾਂ ਪਬਲਿਕ ਨੂੰ ਫੈਸਿਲਿਟੇਟ ਕਰਨ ਵਾਸਤੇ ਅਸੀਂ ਸ਼ਟਲ ਸਰਵਿਸ ਚਲਾਈ ਹੈ, ਜਿਹਦੇ ਵਿੱਚ ਅਰਾਊਂਡ 100 ਬੱਸਿਸ ਨੇ ਤੇ ਅਰਾਊਂਡ 40 ਈ ਰਿਕਸ਼ਾਜ਼ ਨੇ।
ਜੀ। ਜੀ।
ਇਹ ਸੰਗਤ ਜਿਹੜੀ ਆ ਰਹੀ ਹੈ, ਇਹ ਪਾਰਕਿੰਗ ਦੇ ਵਿੱਚ ਆਪਣੀ ਵਹੀਕਲਸ ਨੂੰ ਪਾਰਕ ਕਰਦੀ ਹੈ।
ਜੀ।
ਉੱਥੋਂ ਇਹਨਾਂ ਨੂੰ ਇਹ ਬੱਸਿਸ ਅਤੇ ਈ ਰਿਕਸ਼ਾਜ਼ ਪਿਕ ਕਰਕੇ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਜਿਹੜੇ ਡਰੋਪ ਪੁਆਇੰਟਸ ਫਿਕਸ ਕੀਤੇ ਗਏ ਨੇ, ਉੱਥੇ ਇਹਨਾਂ ਨੂੰ ਡਰੋਪ ਕਰ ਦਿੰਦੇ।
ਜੀ।
ਇਹਨਾਂ ਨਾਲ ਬਹੁਤ ਫਾਇਦਾ ਹੋਇਆ, ਸੰਗਤ ਐਪਰੀਸ਼ੀਏਟ ਬਹੁਤ ਕਰ ਰਹੀ ਹੈ ਇਸ ਇਨੀਸ਼ੀਏਟਿਵ ਨੂੰ। ਲਾਸਟ ਈਅਰ ਲਿੱਤਾ ਗਿਆ ਸੀ, ਇਸ ਵਾਰ ਅਸੀਂ ਇਸ ਨੂੰ ਬੜੇ ਸਕੇਲ 'ਤੇ ਐਕਸਟੈਂਡ ਕੀਤਾ।
ਜੀ।
ਇਹਦੇ ਨਾਲ ਇੱਕ ਤਾਂ ਪਬਲਿਕ ਨੂੰ ਮੇਨ ਗੁਰਦੁਆਰਾ ਸਾਹਿਬ ਤੱਕ ਪਹੁੰਚਣਾ ਸੌਖਾ ਹੈ, ਸਮਾਂ ਘੱਟ ਲੱਗ ਰਿਹਾ ਹੈ, ਅਤੇ ਇੱਕ ਜਿਹੜਾ ਅੱਗੇ ਦਾ ਪਾਥ ਹੈ ਇੱਥੋਂ ਦਾ ਜਾਣ ਵਾਲਾ, ਉਹਦੇ 'ਤੇ ਟ੍ਰੈਫਿਕ ਘੱਟ ਗਿਆ।
ਜੀ। ਜੀ।
ਉਹਦੇ ਕਰਕੇ ਜਿਹੜੇ ਸੰਗਤ ਨੇ ਪੈਦਲ ਵੀ ਜਾਣਾ ਹੈ, ਉਹਨਾਂ ਨੂੰ ਦਿੱਕਤ ਨਹੀਂ ਆ ਰਹੀ।
ਜੀ।
ਬਹੁਤ ਵਧੀਆ ਉਪਰਾਲਾ ਹੈਗਾ ਜੋ ਵੀ ਇਹ ਸਕੂਲ ਬੱਸ ਲਾਈ ਇਹਨਾਂ ਨੇ, ਬਹੁਤ ਹੀ ਸ਼ਲਾਘਾਯੋਗ ਹੈ।
ਜੀ।
ਸੰਗਤਾਂ ਵਾਸਤੇ ਸਹੂਲਤਾਂ ਨੇ, ਬਹੁਤ ਅੱਛੀ ਗੱਲ।
ਜੀ।
ਜੀ ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਸਾਨੂੰ ਫੀਲ ਹੋ ਰਿਹਾ, ਅਸੀਂ ਸੇਵਾ ਕਰ ਰਹੇ ਹਾਂ।
ਜੀ। ਜੀ। ਦਿਨ 'ਚ ਕਿੰਨੇ ਕੁ ਗੇੜੇ ਲੱਗ ਜਾਂਦੇ ਨੇ?
ਪਹਿਲੀ ਵਾਰ ਦਿਨ 'ਚ ਸਾਰਾ ਦਿਨ ਚੱਲੀ ਜਾਂਦੇ ਜੀ ਅਸੀਂ, ਬਹੁਤ ਵਧੀਆ ਫੀਲ ਹੋ ਰਿਹਾ।
ਜੀ। ਸੰਗਤਾਂ ਖੁਸ਼ ਨੇ ਇਸ ਤਰੀਕੇ ਨਾਲ ਜਿਹੜੀ ਸੇਵਾ ਮਿਲ ਰਹੀ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ ਕਰਿਆ ਹੋਇਆ ਜੀ।
Pro Punjab TV ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਇਸ ਵਕਤ ਅਸੀਂ SriFatehgarhSahib ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਤੁਹਾਨੂੰ ਤਸਵੀਰਾਂ ਅਸੀਂ ਵਿਖਾਈਆਂ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਨੇ ਪੁਖਤਾ ਪ੍ਰਬੰਧ ਨੇ ਜਿਹੜੇ ਕਿ ਕੀਤੇ ਹੋਏ ਨੇ। ਪੁਲਿਸ ਦੇ ਵੱਲੋਂ ਹਰ ਇੱਕ ਚੀਜ਼ ਨੂੰ ਧਿਆਨ ਦੇ ਵਿੱਚ ਰੱਖ ਕੇ ਸੰਗਤ ਦੇ ਲਈ ਪ੍ਰਬੰਧ ਕੀਤਾ ਗਿਆ ਹੈ। ਕਾਫੀ ਗਿਣਤੀ ਦੇ ਵਿੱਚ ਇੱਥੇ ਸੰਗਤ ਆ ਜਿਹੜੀ ਕਿ ਆਈ ਹੋਈ ਹੈ ਤੇ ਨਾਲ ਹੀ ਤੁਹਾਨੂੰ ਵਿਖਾ ਦਿੰਦੇ ਹਾਂ ਕਿ ਇਹ ਜਿਹੜੀ ਮੁਫਤ ਬੱਸ ਸੇਵਾ ਵਾ, ਸ਼ਟਲ ਬੱਸ ਸਰਵਿਸ ਆ ਜਿਹੜੀ ਕਿ ਉਹ ਲੋਕਾਂ ਨੂੰ ਦਿੱਤੀ ਗਈ ਹੈ, ਕਿਉਂਕਿ ਜਿਹੜੀਆਂ ਗੱਡੀਆਂ ਨੇ ਉਹਨਾਂ ਨੂੰ ਅੱਗੇ ਨਹੀਂ ਲਿਜਾਣ ਦਿੱਤਾ ਜਾ ਰਿਹਾ ਤੇ ਉਹਨਾਂ ਗੱਡੀਆਂ ਦੇ ਵਿੱਚੋਂ ਜਿਹੜੇ ਇਹ ਸੰਗਤ ਆ ਰਹੀ ਆ, ਉਹਨਾਂ ਦੀ ਗੱਡੀ ਨੂੰ ਇੱਥੇ ਪਾਰਕਿੰਗ ਦੇ ਵਿੱਚ ਲਗਾ ਕੇ ਬੱਸ ਸਰਵਿਸ ਦੇ ਵਿੱਚ ਮੁਫਤ ਦੇ ਵਿੱਚ ਉਹਨਾਂ ਨੂੰ ਅੱਗੇ ਤੱਕ ਲਿਜਾਇਆ ਜਾ ਰਿਹਾ। ਤੇ ਇੱਥੇ ਸਾਡੇ ਨਾਲ ਅਫਸਰ ਸਾਹਿਬਾਨ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਇਹ ਸਰਵਿਸ ਆ ਉਹ ਦਿੱਤੀ ਜਾ ਰਹੀ ਹੈ। ਸਰ, ਜੋ ਸ਼ਟਲ ਸਰਵਿਸ ਆ ਜਿਹੜੀ ਸਟਾਰਟ ਕੀਤੀ ਗਈ ਹੈ ਪੁਲਿਸ ਪ੍ਰਸ਼ਾਸਨ ਦੁਆਰਾ, ਕਿਸ ਤਰੀਕੇ ਨਾਲ ਕੰਮ ਕੀਤਾ ਜਾਂਦਾ?
ਇਹ ਮੈਡਮ ਇੱਦਾਂ ਜਿਵੇਂ ਗੁਰਦੁਆਰਾ ਸਾਹਿਬ ਤੋਂ ਪਾਰਕਿੰਗ ਅਸੀਂ ਜਿਹੜੀਆਂ ਐਸਟੈਬਲਿਸ਼ ਕੀਤੀਆਂ ਨੇ, ਕੁਛ ਡਿਸਟੈਂਸ ਦਿੱਤੇ ਨੇ, ਤਾਂ ਪਬਲਿਕ ਨੂੰ ਫੈਸਿਲਿਟੇਟ ਕਰਨ ਵਾਸਤੇ ਅਸੀਂ ਸ਼ਟਲ ਸਰਵਿਸ ਚਲਾਈ ਹੈ, ਜਿਹਦੇ ਵਿੱਚ ਅਰਾਊਂਡ 100 ਬੱਸਿਸ ਨੇ ਅਤੇ ਅਰਾਊਂਡ 40 ਈ ਰਿਕਸ਼ਾਜ਼ ਨੇ।
ਜੀ। ਜੀ। ਜੀ।
ਇਹ ਸੰਗਤ ਜਿਹੜੀ ਆ ਰਹੀ ਹੈ, ਇਹ ਪਾਰਕਿੰਗ ਦੇ ਵਿੱਚ ਆਪਣੀ ਵਹੀਕਲਸ ਨੂੰ ਪਾਰਕ ਕਰਦੀ ਹੈ।
ਜੀ।
ਉੱਥੋਂ ਇਹਨਾਂ ਨੂੰ ਇਹ ਬੱਸਿਸ ਅਤੇ ਈ ਰਿਕਸ਼ਾਜ਼ ਪਿਕ ਕਰਕੇ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਜਿਹੜੇ ਡਰੋਪ ਪੁਆਇੰਟਸ ਫਿਕਸ ਕੀਤੇ ਗਏ ਨੇ, ਉੱਥੇ ਇਹਨਾਂ ਨੂੰ ਡਰੋਪ ਕਰ ਦਿੰਦੇ।
ਜੀ। ਜੀ, ਇਹਦੇ ਨਾਲ ਸੰਗਤ ਨੂੰ ਕਿੰਨਾ ਕੁ ਫਾਇਦਾ ਹੋਇਆ? ਜਿਹੜੀ ਸੰਗਤ ਆ ਪੈਦਲ ਜਾ ਰਹੀ ਆ ਜਾਂ ਸਾਰੀ ਸੰਗਤ ਹੈ ਨਾ ਜਿਹੜੇ ਬੱਸਾਂ 'ਚ ਵੀ ਜਾ ਰਹੇ, ਕਿੰਨਾ ਕੁ ਫਾਇਦਾ ਸੰਗਤ ਨੂੰ ਹੋਇਆ?
ਇਹਨਾਂ ਨਾਲ ਬਹੁਤ ਫਾਇਦਾ ਹੋਇਆ, ਸੰਗਤ ਐਪਰੀਸ਼ੀਏਟ ਬਹੁਤ ਕਰ ਰਹੀ ਹੈ ਇਸ ਇਨੀਸ਼ੀਏਟਿਵ ਨੂੰ। ਲਾਸਟ ਈਅਰ ਲਿੱਤਾ ਗਿਆ ਸੀ, ਇਸ ਵਾਰ ਅਸੀਂ ਇਸ ਨੂੰ ਬੜੇ ਸਕੇਲ 'ਤੇ ਐਕਸਟੈਂਡ ਕੀਤਾ।
ਜੀ। ਜੀ।
ਇਹਦੇ ਨਾਲ ਇੱਕ ਤਾਂ ਪਬਲਿਕ ਨੂੰ ਮੇਨ ਗੁਰਦੁਆਰਾ ਸਾਹਿਬ ਤੱਕ ਪਹੁੰਚਣਾ ਸੌਖਾ ਹੈ, ਸਮਾਂ ਘੱਟ ਲੱਗ ਰਿਹਾ ਹੈ, ਅਤੇ ਇੱਕ ਜਿਹੜਾ ਅੱਗੇ ਦਾ ਪਾਥ ਹੈ ਇੱਥੋਂ ਦਾ ਜਾਣ ਵਾਲਾ, ਉਹਦੇ 'ਤੇ ਟ੍ਰੈਫਿਕ ਘੱਟ ਗਿਆ।
ਜੀ। ਜੀ
ਉਹਦੇ ਕਰਕੇ ਜਿਹੜੇ ਸੰਗਤ ਨੇ ਪੈਦਲ ਵੀ ਜਾਣਾ ਹੈ, ਉਹਨਾਂ ਨੂੰ ਦਿੱਕਤ ਨਹੀਂ ਆ ਰਹੀ।
ਜੀ
ਤਾਂ ਨਹੀਂ ਤਾਂ ਅਦਰਵਾਈਜ਼ ਵਹੀਕੂਲਰ ਮੂਵਮੈਂਟ ਜ਼ਿਆਦਾ ਹੁੰਦੀ ਸੀ, ਤਾਂ ਐਕਸੀਡੈਂਟ ਹੋਣ ਦਾ ਖਤਰਾ ਰਹਿੰਦਾ ਸੀ ਅਤੇ ਲੋਕਾਂ ਨੂੰ ਪਰੇਸ਼ਾਨੀ ਦਾ ਵੀ ਸਾਹਮਣਾ ਕਰਨਾ ਪੈਂਦਾ।
ਜੀ ਜੀ। ਪਹਿਲਾਂ ਇਸ਼ੂਜ਼ ਕੀ ਆਉਂਦੇ ਹੁੰਦੇ ਸੀਗੇ ਜਦੋਂ ਜਿਹੜੀ ਸਰਵਿਸ ਆ ਸਟਾਰਟ ਨਹੀਂ ਕੀਤੀ ਸੀ?
ਜੀ, ਮੇਨ ਪ੍ਰੋਬਲਮ ਤਾਂ ਇਹੀ ਆਉਂਦੀ ਸੀ ਵੀ ਜਿੱਥੋਂ ਸੰਗਤ ਨੇ ਜਾਣਾ ਹੈ, ਉੱਥੋਂ ਵਹੀਕੂਲਰ ਮੂਵਮੈਂਟ ਹੁੰਦੀ ਸੀ ਨਾਲ ਨਾਲ, ਤਾਂ ਉਹਦੇ ਵਿੱਚ ਪ੍ਰੋਬਲਮ ਆਉਂਦੀ ਸੀ।
ਜੀ ਜੀ
ਨੰਬਰ 2 ਗੱਲ, ਲੋਕਾਂ ਨੂੰ ਦੂਰ ਉਤਰ ਕੇ, ਜਿਹੜੇ ਕੋਈ ਬਜ਼ੁਰਗ ਨੇ ਜਾਂ ਜਿਹਨੂੰ ਕੋਈ ਮੈਡੀਕਲ ਇਸ਼ੂ ਹੈ ਜਾਂ ਕੋਈ ਇੱਦਾਂ ਦੀ ਗੱਲਬਾਤ ਹੈ, ਉਹਨਾਂ ਨੂੰ ਦੂਰ ਜਾਣ ਦੇ ਵਿੱਚ ਚੱਲ ਕੇ ਜਾਣਾ ਪੈਂਦਾ ਸੀ, ਤਾਂ ਵੀ ਉਹਦੇ ਵਿੱਚ ਦਿੱਕਤ ਆਉਂਦੀ ਸੀ।
ਜੀ ਜੀ
ਤਾਂ ਇਹਨਾਂ ਦੋਨਾਂ ਪ੍ਰੋਬਲਮਸ ਨੂੰ ਐਡਰੈਸ ਹੋ ਗਏ ਹੈ ਸ਼ਟਲ ਸਰਵਿਸ ਦੇ ਨਾਲ ਜੀ।
ਜੀ ਜੀ ਜੀ। ਸੋ ਤੁਸੀਂ ਵੇਖੋ ਕਿ ਇਹ ਬੱਸਿਸ ਨੇ ਜਿਹੜੀਆਂ ਜਿਨ੍ਹਾਂ ਦੇ ਨਾਲ ਸ਼ਟਲ ਬੱਸ ਸਰਵਿਸ ਆ ਜਿਹੜੀ ਕਿ ਉਹ ਸਟਾਰਟ ਕੀਤੀ ਗਈ ਆ। 100 ਦੇ ਅਰਾਊਂਡ ਸਰ ਕਹਿੰਦੇ ਕਿ ਬੱਸਾਂ ਨੇ। ਮੈਂ ਇੱਕ ਵਾਰ ਕਹੂੰਗੀ ਕਿ ਤਸਵੀਰਾਂ ਜ਼ਰੂਰ ਅੰਦਰ ਦੀਆਂ ਵਿਖਾ ਦੇਣ ਕਿ ਕਿਸ ਤਰੀਕੇ ਦੇ ਨਾਲ ਇਹ ਸਰਵਿਸ ਆ ਜਿਹੜੀ ਕਿ ਉਹ ਸਟਾਰਟ ਕੀਤੀ ਗਈ ਆ। ਇਹਨਾਂ ਬੱਸਾਂ ਦੇ ਵਿੱਚ ਉਹ ਪਾਰਕਿੰਗ ਦੇ ਵਿੱਚ ਲਗਾ ਦਿੰਦੇ ਨੇ ਤੇ ਫਿਰ ਪਾਰਕਿੰਗ ਦੇ ਵਿੱਚ ਲਗਾਉਣ ਤੋਂ ਬਾਅਦ ਬੱਸਾਂ ਦੇ ਵਿੱਚ ਉਹਨਾਂ ਨੂੰ ਫ੍ਰੀ ਗੁਰਦੁਆਰਾ ਸਾਹਿਬ ਤੱਕ ਪਹੁੰਚਾਇਆ ਜਾਂਦਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਮੈਮ।
ਜੀ ਵੀਰੇ, ਕਿੰਨਾ ਕੁ ਫਾਇਦਾ ਹੋ ਰਿਹਾ ਵਾ ਸ਼ਟਲ ਸਰਵਿਸ ਦੇ ਕਰਕੇ, ਜਿਹੜੀ ਪਾਰਕਿੰਗ ਦੇ ਵਿੱਚ ਗੱਡੀਆਂ ਲਗਾ ਦਿੰਦੇ ਨੇ ਤੇ ਫਿਰ ਫ੍ਰੀ ਦੇ ਵਿੱਚ ਗੁਰਦੁਆਰਾ ਸਾਹਿਬ ਤੱਕ ਪਹੁੰਚਾ?
ਇਹ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਵਧੀਆ ਉਪਰਾਲਾ ਹੈਗਾ ਜੋ ਵੀ ਇਹ ਸਕੂਲ ਬੱਸ ਲਾਈ ਇਹਨਾਂ ਨੇ, ਬਹੁਤ ਹੀ ਸ਼ਲਾਘਾਯੋਗ ਹੈ।
ਜੀ
ਸੰਗਤਾਂ ਵਾਸਤੇ ਸਹੂਲਤਾਂ ਨੇ, ਬਹੁਤ ਅੱਛੀ ਗੱਲ ਹੈ।
ਜੀ ਜੀ। ਜਿਵੇਂ ਤੁਸੀਂ ਹੁਣ ਜਿਵੇਂ ਨੌਜਵਾਨ ਵੈਸੇ ਪੈਦਲ ਚਲੇ ਜਾਂਦੇ ਨੇ, ਹੁਣ ਤੁਹਾਡੇ ਨਾਲ ਵਾਈਫ ਵੀ ਨੇ, ਇੱਕ ਛੋਟਾ ਬੇਬੀ ਆ, ਹਨਾ, ਪੈਦਲ ਤੁਸੀਂ ਨਹੀਂ ਜਾ ਸਕਦੇ, ਤਾਂ ਕਾਫੀ ਸਹੂਲਤ ਤੁਹਾਨੂੰ ਵੀ ਹੋ ਜਾਂਦੀ ਆ।
ਹਾਂਜੀ, ਬਹੁਤ ਸਹੂਲਤ ਹੈਗੀ ਆ, ਆਟੋ ਨਾਲੋਂ ਨਾ ਬੱਸ ਬਹੁਤ ਬੈਟਰ ਹੈ।
ਜੀ
ਬੜੇ ਆਰਾਮ ਨਾਲ ਬੈਠੇ ਆ, ਸੰਗਤਾਂ ਬੜੇ ਆਨੰਦ ਨਾਲ ਜਾ ਰਹੀਆਂ ਹੈ।
ਜੀ।
ਹਾਂਜੀ
ਪਹਿਲਾਂ ਮਤਲਬ ਪਹਿਲਾਂ ਕਿੰਨੀਆਂ ਕੁ ਮੁਸ਼ਕਿਲਾਂ ਆਉਂਦੀਆਂ ਹੁੰਦੀਆਂ ਸੀ ਜਦੋਂ ਗੱਡੀਆਂ ਦਾ ਅਲੱਗ ਤੋਂ ਪ੍ਰਬੰਧ ਨਹੀਂ ਸੀ ਜਾਂ ਫਿਰ ਸਾਰੀਆਂ ਗੱਡੀਆਂ ਜਾਂਦੀਆਂ ਸੀ?
ਮੈਮ ਜੀ, ਪਹਿਲਾਂ ਮੁਸ਼ਕਿਲ ਬਹੁਤ ਜ਼ਿਆਦਾ ਸੀਗੀ, ਹੁਣ ਬਹੁਤ ਸਹੂਲਤ ਅੱਛੀ ਹੈ।
ਜੀ
ਗੁਰੂ ਘਰ ਵੱਲ ਜਾ ਰਹੇ, ਦਰਸ਼ਨ ਕਰ ਰਹੇ ਹਾਂ, ਦੂਰੋਂ ਦੂਰ ਸੰਗਤਾਂ ਆ ਰਹੀਆਂ ਨੇ, ਬਹੁਤ ਆਨੰਦ ਹੈ ਜੀ।
ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਜੀ ਸਰ, ਸੇਵਾ ਨਿਭਾ ਕੇ ਕਿਸ ਤਰ੍ਹਾਂ ਦਾ ਲੱਗ ਰਿਹਾ, ਪਹਿਲਾਂ ਤਾਂ ਮੈਂ ਇਹ ਪੁੱਛਣਾ ਚਾਹਾਂਗੀ।
ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਸਾਨੂੰ ਫੀਲ ਹੋ ਰਿਹਾ, ਅਸੀਂ ਸੇਵਾ ਕਰ ਰਹੇ ਹਾਂ।
ਜੀ ਜੀ। ਦਿਨ 'ਚ ਕਿੰਨੇ ਕੁ ਗੇੜੇ ਲੱਗ ਜਾਂਦੇ ਨੇ?
ਪਹਿਲੀ ਵਾਰ ਦਿਨ 'ਚ ਸਾਰਾ ਦਿਨ ਚੱਲੀ ਜਾਂਦੇ ਜੀ ਅਸੀਂ, ਬਹੁਤ ਵਧੀਆ ਫੀਲ ਹੋ ਰਿਹਾ।
ਜੀ। ਸੰਗਤਾਂ ਖੁਸ਼ ਨੇ ਇਸ ਤਰੀਕੇ ਨਾਲ ਜਿਹੜੀ ਸੇਵਾ ਮਿਲ ਰਹੀ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ ਕਰਿਆ ਹੋਇਆ ਜੀ।
ਜੀ। ਅੱਗੇ ਸੀਗਾ ਕਦੀ ਏਦਾਂ ਉਪਰਾਲਾ?
ਸੰਗਤਾਂ ਬਹੁਤ। ਨਹੀਂ ਜੀ ਨਹੀਂ, ਪਹਿਲੀ ਵਾਰ ਹੋ ਰਿਹਾ ਜੀ ਤਾਂ।
ਜੀ। ਪ੍ਰਸ਼ਾਸਨ ਮਤਲਬ ਕਹਿ ਸਕਦੇ ਆ ਕਿ ਸੰਗਤਾਂ ਦਾ ਪੂਰਾ ਸਾਥ ਦੇ ਰਿਹਾ ਵਾ।
ਹਾਂਜੀ ਹਾਂਜੀ, ਬਹੁਤ ਸਾਥ ਹੈ ਜੀ ਆਪਣਾ ਸਰਕਾਰ ਵੱਲੋਂ, ਬਹੁਤ ਧੰਨਵਾਦ ਹੈ ਬਹੁਤ ਸਰਕਾਰ ਦਾ ਜੀ।
ਜੀ ਜੀ। ਸਰ, ਇਹ ਜਿਹੜੀ ਸ਼ਟਲ ਸਰਵਿਸ ਸਟਾਰਟ ਕੀਤੀ ਹੋਈ ਹੈ, ਕਿਵੇਂ?
ਇਹ ਐਸਐਸਪੀ ਮੈਡਮ ਸ਼੍ਰੀਮਤੀ ਰਵਜੋਤ ਕੌਰ, ਪਿਛਲੇ ਸਾਲ ਵੀ ਇੱਥੇ ਐਸਐਸਪੀ ਸੀ ਜਦੋਂ ਸਭਾ ਹੋਈ ਸੀਗੀ।
ਜੀ
ਇਹ ਪਿਛਲੇ ਸਾਲ ਤੋਂ ਸ਼ੁਰੂ ਕੀਤੀ ਗਈ ਸੀ। ਇੱਥੇ ਲੋਕਲ ਬੱਸ ਸਟੈਂਡ ਹੈ ਤੇ ਇੱਥੇ ਪਿੱਛੇ ਜਿਹੜੀ ਆ ਦਾਣਾ ਮੰਡੀ ਦੇ ਵਿੱਚ ਕਾਫੀ ਵੱਡੀ ਪਾਰਕਿੰਗ ਹੈ। ਜਿਹੜਾ ਦੁਆਬਾ ਤੇ ਮਾਲਵਾ ਜਿਹੜਾ ਏਰੀਆ ਹੈਗਾ, ਉਹ ਇੱਥੇ ਹੀ ਸਾਰਾ ਆ ਕੇ ਅਸੀਂ ਇੱਥੇ ਉਹਦੀਆਂ ਗੱਡੀਆਂ ਪਾਰਕ ਕਰਾਈਆਂ, ਟਰੈਕਟਰ, ਟਰਾਲੀਆਂ, ਟਰੱਕ ਵਗੈਰਾ ਸਾਰੇ।
ਜੀ
ਇੱਥੋਂ ਲੋਕਾਂ ਦੀ ਸਹੂਲਤ ਵਾਸਤੇ, ਲੋਕਾਂ ਨੂੰ ਗੁਰਦੁਆਰਾ ਸਾਹਿਬ ਦੇ ਬਿਲਕੁਲ ਲਾਗੇ ਲੈ ਜਾਣ ਵਾਸਤੇ ਇਹ ਸ਼ਟਲ ਸਰਵਿਸ ਸ਼ੁਰੂ ਕੀਤੀ ਹੈ।
ਜੀ
ਇਹ ਸ਼ਟਲ ਸਰਵਿਸ ਦੇ ਵਿੱਚ ਲੋਕਾਂ ਨੂੰ ਫ੍ਰੀ ਸਰਵਿਸ ਹੈ। ਇੱਥੋਂ ਜਿਹੜੇ ਲੋਕ ਉਤਰਦੇ ਨੇ, ਜਿਹੜੇ ਤੇ ਪੈਦਲ ਜਾ ਸਕਦੇ ਠੀਕ ਹੈ, ਜਿਹੜੇ ਨਹੀਂ ਤੇ ਉਹਨਾਂ ਵਾਸਤੇ ਇਹ ਬੱਸਾਂ ਜਿਹੜੀਆਂ ਹੈਗੀਆਂ ਨੇ, ਇਹ 65-70 ਬੱਸਾਂ ਨੇ ਜਿਹੜੀਆਂ ਮਤਲਬ ਲਗਾਤਾਰ ਚੱਲ ਰਹੀਆਂ ਨੇ, ਇੱਥੋਂ ਵੀ ਲੋਕਾਂ ਨੂੰ ਲੈ ਕੇ ਜਾਂਦੀਆਂ ਨੇ, ਜਿਹੜੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਵਾਪਸ ਆਉਂਦੇ ਉਹਨਾਂ ਨੂੰ ਇੱਥੇ ਲੈ ਕੇ ਉਹਨਾਂ ਦੇ ਸਾਲਾਂ ਤੱਕ ਪਹੁੰਚਾਉਂਦੀਆਂ ਨੇ, ਜਿਹਦੇ ਨਾਲ ਜਿਹੜਾ ਸ਼ਹਿਰ ਦੇ ਵਿੱਚ ਕੰਜੈਸ਼ਨ ਜਿਹੜਾ ਹੈਗਾ ਉਹ ਬਿਲਕੁਲ ਠੀਕ ਹੈ।
ਜੀ ਜੀ
ਗੱਡੀ ਮਤਲਬ ਲੋਕਾਂ ਦੀ ਆਮਦ ਹੋ ਰਹੀ ਹੈ, ਪੈਦਲ ਲੋਕ ਆ ਰਹੇ ਨੇ, ਮੱਥਾ ਟੇਕ ਕੇ ਵਾਪਸ ਆ ਰਹੇ ਨੇ।
ਜੀ, ਮਤਲਬ ਜਿਵੇਂ ਕਹਿ ਦਈਏ ਕਿ ਲੋਕ ਨੇ ਜਿਹੜੇ ਵੱਡੀ ਗਿਣਤੀ ਦੇ ਵਿੱਚ, ਜਿਵੇਂ ਕਹਿ ਦਈਏ ਸੰਗਤ ਆ ਜਿਹੜੀ ਕਿ ਗੁਰਦੁਆਰਾ ਸਾਹਿਬ ਜਾ ਰਹੀ ਹੈ ਤੇ ਰੋਡ ਦੇ ਉੱਤੇ ਗੱਡੀਆਂ ਲੈ ਕੇ ਜਾਣਾ ਜਾਂ ਆਪਣਾ ਵਹੀਕਲ ਲੈ ਕੇ ਜਾਣਾ ਉਹਨਾਂ ਲਈ ਰਿਸਕ ਹੈ, ਕਿਉਂਕਿ ਪੂਰੀ ਰੋਡ ਆ ਜਿਹੜੀ ਕਿ ਲੋਕਾਂ ਨੇ ਪੈਦਲ ਜਿਹੜੇ ਜਾ ਰਹੇ ਨੇ ਉਹਨਾਂ ਨੇ ਕਵਰ ਕੀਤੀ ਆ, ਉਹਨਾਂ ਨਾਲ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ, ਇਸ ਕਰਕੇ ਇਹ ਸਰਵਿਸ ਸ਼ੁਰੂ ਕੀਤੀ ਗਈ।
ਬਿਲਕੁਲ ਜੀ, ਨਾਲੇ ਨਾ ਅੰਦਰ ਗੱਡੀ ਚੱਲ ਹੀ ਨਹੀਂ ਸਕਦੀ, ਇੰਨਾ ਰਸ਼, ਇੰਨੀ ਮਤਲਬ ਇੰਨੇ ਸ਼ਰਧਾਲੂ ਨੇ, ਇੰਨੇ ਲੋਕ ਸ਼ਰਧਾਲੂ ਆਉਂਦੇ ਨੇ ਵੀ ਸ਼ਹਿਰ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਲਾਗੇ ਜਿਹੜੇ 2-2 ਕਿਲੋਮੀਟਰ ਦਾ ਏਰੀਆ, ਉਹਦੇ ਵਿੱਚ ਜਿਹੜੀ ਕੋਈ ਵੀ ਗੱਡੀ ਹੈ, ਈਵਨ ਟੂ ਵੀਲਰ ਵੀ ਜਿਹੜਾ ਉਹ ਚੱਲਣਾ ਬਹੁਤ ਮੁਸ਼ਕਲ ਹੈ। ਇਸ ਕਰਕੇ ਜਿੰਨੀਆਂ ਵੀ ਵਹੀਕਲਸ ਨੇ ਇਹਨਾਂ ਨੂੰ ਇੱਥੇ ਸਟੈਂਡ ਕਰਾ ਕੇ ਹਰ ਹਰ ਡਾਇਰੈਕਸ਼ਨ ਦੇ ਵਿੱਚ ਸ਼ਹਿਰ ਦੇ ਜਿਹੜੇ ਤਿੰਨ ਪਾਸੋਂ ਮੇਨ ਐਂਟਰੀਜ਼ ਹੈਗੀਆਂ ਨੇ, ਉਹਨਾਂ ਨੇ ਸਾਰੇ ਦੇ ਵੱਡੀਆਂ ਪਾਰਕਿੰਗਾਂ ਬਣਾਈਆਂ ਹੋਈਆਂ, ਉੱਥੋਂ ਸ਼ਟਲ ਸਰਵਿਸ ਚੱਲ ਰਹੀ ਹੈ ਤੇ ਲੋਕੀ ਮਤਲਬ ਬੜਾ ਕੰਫਰਟੇਬਲ ਮਹਿਸੂਸ ਕਰਦੇ ਇਹਦੇ ਨਾਲ ਤੇ ਮੱਥਾ ਆਰਾਮ ਨਾਲ ਟੇਕ ਸਕਦੇ।
ਜੀ ਜੀ ਸਰ, ਕੱਲੀਆਂ ਬੱਸਾਂ ਨੇ ਜਿਹੜੀਆਂ ਉਹੀ ਚਲਾਈਆਂ ਗਈਆਂ ਨੇ ਜਾਂ ਹੋਰ ਵਹੀਕਲ ਵੀ ਆ ਕੋਈ?
70 ਬੱਸਾਂ ਦੇ ਨਾਲ ਸਾਡੇ ਕੋਲ 40 ਈ ਰਿਕਸ਼ਾਸ ਵੀ ਨੇ, 40 ਈ ਰਿਕਸ਼ਾਸ ਨੇ ਜਿਹੜੇ ਰੈਗੂਲਰ ਚੱਲ ਰਹੇ ਨੇ।
ਜੀ
ਇਸ ਸ਼ਹਿਰ, ਜਿਵੇਂ ਸਰ ਨੇ ਦੱਸਿਆ, ਸ਼ਹਿਰ ਦੇ ਤਿੰਨ ਡਾਇਰੈਕਸ਼ਨਸ ਤੋਂ ਜਿਹੜੀ ਮੇਨ ਪਾਰਕਿੰਗ ਆ, ਉੱਥੋਂ ਸਾਰੀ ਸ਼ਟਲ ਸਰਵਿਸਿਜ਼ ਚੱਲ ਰਹੀ ਹੈ, ਇਹ ਰੈਗੂਲਰ ਚੱਲ ਰਹੀ ਨੇ।
ਜੀ
ਤੁਸੀਂ ਦੇਖ ਰਹੇ ਹੋ, ਤੁਸੀਂ ਥੋੜੀ ਥੋੜੀ ਆਲਮੋਸਟ 2-2 ਮਿੰਟ ਬਾਅਦ ਇੱਕ ਬੱਸ ਸਰਵਿਸ ਹੈ ਜਿਹੜੀ ਕਿ ਲਗਾਤਾਰ ਅਪ ਡਾਊਨ ਕਰ ਰਹੀ ਹੈ।
ਜੀ, ਕਿਵੇਂ ਇਸ ਚੀਜ਼ ਨੂੰ ਮੈਨੇਜ ਕੀਤਾ ਜਾ ਰਿਹਾ ਵਾ?
ਬਿਲਕੁਲ ਠੀਕ ਮੈਨੇਜ ਕੀਤਾ ਜਾ ਰਿਹਾ। ਪਹਿਲਾਂ ਇਹਦਾ ਹੋਮਵਰਕ ਸਾਰਾ ਆਲਰੇਡੀ ਕੀਤਾ ਜਾ ਚੁੱਕਿਆ ਸੀ ਗਰਾਊਂਡ ਵਰਕ ਤੇ ਸਾਰੇ ਪੁਲਿਸ ਦੇ ਆਫੀਸਰ ਜਿਹੜੇ ਕੱਲੇ ਕੱਲੇ ਬੱਸ ਤੇ ਲਾਏ ਨੇ, ਬਕਾਇਦਾ ਸਵਾਰੀਆਂ ਦੀ ਸਹੂਲਤ ਕਰਕੇ ਜਿਹੜੇ ਬਜ਼ੁਰਗ ਆ ਉਹਨਾਂ ਨੂੰ ਉਤਾਰਨ ਚੜਾਉਣ ਤੱਕ ਵੀ ਸਾਡੀ ਜਿਹੜੀ ਸਰਵਿਸ ਨਾਲੋਂ ਕਰਾਉਣੀ ਪੈਂਦੀ ਹੈ।
ਆਪਰੇਟਰ ਲਾਏ ਹੋਏ ਆ ਮੁਲਾਜ਼ਮ ਆਪਣੇ।
ਜੀ, ਤੇ ਮਤਲਬ ਹਰ 2-2 ਮਿੰਟ ਬਾਅਦ ਬੱਸ ਆ ਜਾ ਰਹੀ ਹੈ ਤੇ ਸੰਗਤਾਂ ਨੂੰ ਵਧੀਆ ਸਹੂਲਤ ਦਿੱਤੀ ਜਾ ਰਹੀ ਹੈ।
ਬਿਲਕੁਲ ਵਧੀਆ ਸਹੂਲਤ ਦਿੱਤੀ ਜਾ ਰਹੀ ਹੈ। ਬਿਲਕੁਲ ਪਾਰਕਿੰਗ ਕਰਕੇ ਜਿਹੜਾ ਮੇਨ ਸਰਕਾਰ ਦਾ, ਮੇਨ ਪੁਲਿਸ ਦਾ, ਮੇਨ ਐਡਮਿਨਿਸਟ੍ਰੇਸ਼ਨ ਦਾ ਕੰਮ ਆ ਕਿ ਸੰਗਤ ਨੂੰ ਗੁਰਦੁਆਰਾ ਸਾਹਿਬ ਦੇ ਬਿਲਕੁਲ ਨੇੜੇ ਪਹੁੰਚਾਇਆ ਜਾਵੇ, ਇਹ ਉਹ ਪਰਪਸ ਨਾਲ ਕੀਤਾ ਜਾ ਰਿਹਾ।
ਜੀ ਜੀ,
ਜਿਹੜੀ ਸੰਗਤ ਦੀ ਆਪਦੇ ਵਹੀਕਲਸ ਆ ਉਹਨਾਂ ਨੂੰ ਦੂਰ ਪਾਰਕ ਕਰਕੇ ਉਸ ਤੋਂ ਬਾਅਦ ਸ਼ਟਲ ਸਰਵਿਸ ਨਾਲ ਉਹਨਾਂ ਨੂੰ ਬਿਲਕੁਲ ਗੁਰਦੁਆਰਾ ਸਾਹਿਬ ਦੇ ਨਜ਼ਦੀਕ।
ਇਹਦੇ ਨਾਲ ਵੀ ਕਾਫੀ ਜ਼ਿਆਦਾ ਸਹੂਲਤ ਹੋ ਜਾਂਦੀ ਹੈ ਜਦੋਂ ਵਹੀਕਲ ਆ ਜਿਹੜੇ ਕਿ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਜੇਕਰ ਪਰਸਨਲ ਵਹੀਕਲ ਜਾਣ ਲੱਗ ਜਾਣਗੇ ਤਾਂ ਕਾਫੀ ਮੁਸ਼ਕਿਲਾਂ ਨੇ ਜਿਹੜੀਆਂ ਸੰਗਤ ਨੂੰ ਹੀ ਆਉਣਗੀਆਂ।
ਬਿਲਕੁਲ ਇਸੇ ਨਾਲ ਦੋਨੇ ਪਰਪਸ ਹੱਲ ਹੋ ਗਏ। ਇੱਕ ਤਾਂ ਜਿਹੜੀ ਟ੍ਰੈਫਿਕ ਆ ਉਹ ਬਲੌਕ ਹੋਣ ਤੋਂ ਬਚ ਗਈ, ਟ੍ਰੈਫਿਕ ਘਟ ਗਈ। ਦੂਸਰੀ ਗੱਲ, ਜਿਹੜੀ ਸੰਗਤ ਆ ਗੁਰਦੁਆਰਾ ਸਾਹਿਬ ਦੇ ਕੋਲ ਪਹੁੰਚ ਗਈ।
ਜੀ, ਤੇ ਸੰਗਤ ਦਾ ਕੀ ਕਹਿਣਾ ਇਸ ਦੇ ਬਾਰੇ?
ਸੰਗਤ ਨੂੰ ਤਾਂ ਤੁਸੀਂ ਪੁੱਛੋ, ਸਾਨੂੰ ਤਾਂ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਬਾਕੀ ਤੁਸੀਂ ਵੀ ਜਿਹੜੀ ਸੰਗਤ ਉਤਰਦੀ ਹੈ ਉਹਨੂੰ ਪੁੱਛ ਸਕਦੇ ਹੋ। ਵੈਸੇ ਗੁੱਡ ਰਿਸਪੌਂਸ ਨੇ, ਆਲਮੋਸਟ 2 ਸਾਲ ਤੋਂ ਸ਼ਟਲ ਬੱਸ ਦੀ ਸਰਵਿਸ ਚੱਲ ਰਹੀ ਹੈ ਔਰ ਦੇਖੋ ਬਹੁਤ ਵਧੀਆ ਅੱਛੀ ਹੈ, ਸੰਗਤ ਦਾ ਵਧੀਆ ਰਿਸਪੌਂਸ ਹੈ।
ਜੀ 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 ਜੀ, ਸੋ ਤੁਸੀਂ ਸੁਣਿਆ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ, ਸ਼ਟਲ ਸਰਵਿਸ ਆ ਜਿਹੜੀ ਕਿ ਉਹ ਦਿੱਤੀ ਜਾ ਰਹੀ ਹੈ ਸੰਗਤ ਨੂੰ, ਕਿਉਂਕਿ ਜਿਹੜੇ ਵਹੀਕਲ ਲੈ ਕੇ ਆਉਂਦੀ ਹੈ ਸੰਗਤ, ਉਹਨੂੰ ਅੱਗੇ ਲੈ ਕੇ ਜਾਣਾ ਜਾਂ ਉਹਨੂੰ ਮੈਨੇਜ ਕਰਨਾ ਬਹੁਤ ਔਖਾ, ਤਾਂ ਕਰਕੇ ਤਿੰਨ ਜਗ੍ਹਾ ਦੇ ਉੱਤੇ ਜਿਹੜੀ ਮੇਨ ਪੁਆਇੰਟ ਨੇ ਉਹਨਾਂ ਦੇ ਉੱਤੇ ਜਿਹੜੀ ਪਾਰਕਿੰਗ ਆ ਉਹਦੇ ਦੇ ਵਿੱਚ ਲੋਕਾਂ ਦੇ ਜਿਹੜੇ ਵਹੀਕਲ ਨੇ ਉਹਨਾਂ ਨੂੰ ਲਗਵਾ ਕੇ ਤੇ ਫਿਰ ਸੰਗਤ ਨੂੰ ਫ੍ਰੀ ਬੱਸ ਦੇ ਵਿੱਚ ਸੇਵਾ ਵਾ ਜਿਹੜੀ ਦਿੱਤੀ ਜਾਂਦੀ ਆ। ਹੁਣ ਪਿੱਛੇ ਬੱਸ ਆ ਜਿਹੜੀ ਕਿ ਇੱਕ ਜਾ ਰਹੀ ਹੈ, ਸੰਗਤ ਦੇ ਨਾਲ ਵੀ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਲੱਗ ਰਹੀ ਆ ਉਹਨਾਂ ਨੂੰ ਜਿਹੜੀ ਇਹ ਸਹੂਲਤ ਆ ਪ੍ਰਸ਼ਾਸਨ ਦੇ ਵੱਲੋਂ ਦਿੱਤੀ ਗਈ ਹੈ।
ਸੰਗਤ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਰ, ਕਿੱਦਾਂ ਲੱਗ ਰਿਹਾ ਜਿਹੜੀ ਸਰਵਿਸ ਆ ਜਿਹੜੀ ਦਿੱਤੀ ਜਾ ਰਹੀ ਹੈ, ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ?
ਬਹੁਤ ਵਧੀਆ ਜੀ।
ਜੀ, ਫ੍ਰੀ ਦੇ ਵਿੱਚ ਬੱਸ ਸੇਵਾ?
ਹਾਂਜੀ, ਫ੍ਰੀ ਬੱਸ, ਫ੍ਰੀ ਸੇਵਾ ਜੀ।
ਜੀ, ਕਿੱਥੇ ਲੈ ਕੇ ਜਾਂਦੀ ਹੈ ਬੱਸ?
ਫਤਿਹਗੜ੍ਹ ਸਾਹਿਬ, SriFatehgarhSahib.
ਜੀ, ਤੇ ਤੁਸੀਂ ਆਪਦੇ ਵਹੀਕਲਸ ਵਿੱਚ ਆਏ ਸੀ?
ਨਹੀਂ, ਆਪਣੇ ਗੱਡੀਆਂ ਲਾਈਆਂ ਹੋਈਆਂ ਨੇ।
ਇੱਥੇ ਗੱਡੀਆਂ ਲਗਵਾ ਦਿੰਦੇ ਆ, ਫਿਰ ਭੇਜ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ,
ਜੀ, ਕਿੱਦਾਂ ਦੀ ਸਹੂਲਤ ਹੈ ਇਹ, ਕਿਵੇਂ ਦੇਖਦੇ ਹੋ ਵੀ ਇਸ ਵਾਰ ਪ੍ਰਬੰਧ ਕਿੱਦਾਂ ਦੇ ਨੇ?
ਬਹੁਤ ਵਧੀਆ ਜੀ।
ਜੀ ਵੀਰੇ, ਕਿੱਦਾਂ ਦੇਖਦੇ ਹੋ ਤੁਸੀਂ ਇੰਨਾ?
ਬਹੁਤ ਵਧੀਆ, ਕਿਰਪਾ ਪਰਮਾਤਮਾ ਦੀ, ਜੋ ਵਧੀਆ ਹੋ ਰਿਹਾ ਜੀ, ਸੇਵਾ ਕਰ ਰਹੇ ਆ ਫ੍ਰੀ, ਹਨਾ ਜੀ, ਬਹੁਤ ਵਧੀਆ ਕਰ ਰਹੇ ਨੇ।
ਉਹ ਬਾਈ ਹੋ ਜਾਓ ਪਿੱਛੇ ਯਾਰ, ਫਿਰ ਉਹਨੇ ਟਾਈਮ ਖਰਾਬ ਕਰ ਰਹੇ ਹੋ, ਕੋਈ ਫਾਇਦਾ?
ਜੀ, ਸਰਵਿਸ ਵਧੀਆ ਲੱਗ ਰਹੀ ਹੈ
ਬਾਈ ਤੁਸੀਂ ਆ ਗੱਡੀ 'ਚ ਕਿੰਨੇ ਜਾਣੇ ਹੋ?
ਹਾਂਜੀ ਭੈਣੇ, ਬਹੁਤ ਵਧੀਆ ਸਰਵਿਸ ਆ ਫਤਿਹਗੜ੍ਹ ਸਾਹਿਬ ਦੀ ਜੀ, ਬਹੁਤ ਵਧੀਆ ਕਰ ਰਿਹਾ।
ਫਿਰ ਤੁਸੀਂ ਚੜੋ, ਫਿਰ ਦੇਖਦੇ ਕਿਉਂ ਕਹਾਂ ਹੋਵੋ।
ਜੀ। ਸੋ ਤੁਸੀਂ ਵੇਖਿਆ ਕਿ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਲੋਕ ਨੇ ਜਿਹੜੇ ਬਿਲਕੁਲ ਖੁਸ਼ ਨਜ਼ਰ ਆ ਰਹੇ ਨੇ, ਕਿਉਂਕਿ ਇਹਨਾਂ ਨੂੰ ਫ੍ਰੀ ਸਰਵਿਸ ਆ ਜਿਹੜੀ ਮਿਲ ਰਹੀ ਹੈ।
ਬਾਈ ਬੱਚਾ ਸੀਟ ਦੇ ਦੋ
ਆਪਦੇ ਵਹੀਕਲਾਂ ਤੇ ਆਏ ਹੋਏ ਸੀਗੇ ਲੋਕ ਤੇ ਇਹਨਾਂ ਦੀ ਪਾਰਕਿੰਗ ਦੇ ਵਿੱਚ ਗੱਡੀਆਂ ਲਗਵਾਉਣ ਤੋਂ ਬਾਅਦ ਫਿਰ ਇਹਨਾਂ ਨੂੰ ਫ੍ਰੀ ਬੱਸ ਸਰਵਿਸ ਦਿੱਤੀ ਜਾ ਰਹੀ ਹੈ।
ਉਹ ਸੀਟ ਦਬਾਨੇ ਬਣੀ ਇਹਨਾਂ ਨੂੰ ਬਾਈ, ਸੀਟ ਦੇ ਦੋ ਬੱਚਿਆਂ ਵਾਲੇ ਨੂੰ। ਬਾਈ ਸੀਟ ਦੇ ਦੋ।
ਜਿਹੜੇ ਪੈਦਲ ਜਾਣਾ ਚਾਹੁੰਦੇ ਨੇ ਉਹ ਇੱਥੋਂ ਪੈਦਲ ਚਲੇ ਜਾਂਦੇ ਨੇ, ਜਿਹੜੇ ਪੈਦਲ ਨਹੀਂ ਜਾ ਸਕਦੇ ਉਹਨਾਂ ਨੂੰ ਇਹ ਫ੍ਰੀ ਬੱਸ ਸਰਵਿਸ ਆ ਜਿਹੜੀ ਦਿੱਤੀ ਜਾਂਦੀ ਹੈ। ਵੀਰ ਹੁਣੀ ਆਏ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਤੇ ਕਿੱਦਾਂ ਲੱਗ ਰਿਹਾ ਕਿ ਜਿਹੜੀ ਇਹ ਸਰਵਿਸ ਦਿੱਤੀ ਜਾ ਰਹੀ ਹੈ, ਸ਼ਟਲ ਸਰਵਿਸ ਦਿੱਤੀ ਜਾ ਰਹੀ ਹੈ, ਬੱਸ ਫ੍ਰੀ ਦੇ ਵਿੱਚ ਲੈ ਕੇ ਜਾਏਗੀ?
ਨਹੀਂ ਜਾ ਰਹੇ। ਬਹੁਤ ਵਧੀਆ ਲੱਗ ਰਿਹਾ ਜੀ।
ਜੀ, ਆਪਦੇ ਵਹੀਕਲਾਂ ਤੇ ਆਏ ਸੀ?
ਹਾਂ, ਗੱਡੀ ਇੱਥੇ ਰੋਕ ਦਿੱਤੀ ਜੀ, ਗਾਹਾਂ ਫਿਰ ਇਹਨਾਂ ਦੇ ਸਾਧਨ ਤੇ ਜਾਣਾ ਜੀ, ਜਿਹੜੇ ਲਾਏ।
ਜੀ, ਤੇ ਜਿਹੜੇ ਪੈਦਲ ਜਾ ਸਕਦੇ ਉਹ ਪੈਦਲ ਜਾ ਸਕਦੇ ਆ ਤੇ ਜਿਹੜੇ ਨਹੀਂ ਜਾ ਸਕਦੇ ਉਹਨਾਂ ਨੂੰ ਫ੍ਰੀ ਬੱਸ ਸੇਵਾ ਦਿੱਤੀ ਜਾ ਰਹੀ ਹੈ।
ਹਾਂਜੀ ਹਾਂਜੀ ਹਾਂਜੀ, ਐਵੇਂ ਹੀ।
ਜੀ, ਵਧੀਆ ਲੱਗ ਰਹੀ ਹੈ ਸੇਵਾ?
ਵਧੀਆ, ਬਿਲਕੁਲ ਵਧੀਆ।
ਕਿੱਦਾਂ ਦੇ ਲੱਗ ਰਿਹਾ ਪ੍ਰਸ਼ਾਸਨ ਦੇ ਪ੍ਰਬੰਧ?
ਬਿਲਕੁਲ ਵਧੀਆ ਲੱਗ ਰਿਹਾ ਜੀ, ਹੋਣਾ ਚਾਹੀਦਾ ਜੀ ਇਹ।
ਸੋ ਤੁਸੀਂ ਵੇਖਿਆ ਕਿ ਸੰਗਤ ਹੈ ਜਿਹੜੀ ਉਹ ਵੀ ਬਹੁਤ ਜ਼ਿਆਦਾ ਖੁਸ਼ ਨਜ਼ਰ ਆ ਰਹੀ ਹੈ। ਦੂਜੇ ਪਾਸੇ ਜੇ ਪੁਲਿਸ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਵੀ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ ਤੇ ਸੰਗਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸੰਗਤ ਦੇ ਲਈ ਬਹੁਤ ਵਧੀਆ ਪ੍ਰਬੰਧ ਨੇ ਕਿ ਇੱਥੇ ਪਾਰਕਿੰਗ ਦੇ ਵਿੱਚ ਉਹਨਾਂ ਦੀਆਂ ਗੱਡੀਆਂ ਲਗਵਾ ਕੇ ਜਾਂ ਟਰੈਕਟਰ ਟਰਾਲੀਆਂ ਜੋ ਵੀ ਉਹ ਲੈ ਕੇ ਆਏ ਨੇ ਉਹ ਇੱਥੇ ਲਗਵਾ ਕੇ ਉਸ ਤੋਂ ਬਾਅਦ ਦੇ ਵਿੱਚ ਸੰਗਤ ਨੂੰ ਫ੍ਰੀ ਬੱਸ ਸੇਵਾ ਵਾ ਜਿਹੜੀ ਗੁਰਦੁਆਰਾ ਸਾਹਿਬ ਤੱਕ ਪਹੁੰਚਾਉਂਦੀ ਆ। 70 ਬੱਸਾਂ ਨੇ ਉਹ ਲੱਗੀਆਂ ਹੋਈਆਂ, 50 ਤੋਂ 60 ਰਿਕਸ਼ੇ ਨੇ ਜਿਹੜੇ ਕਿ ਇਹ ਸੇਵਾ ਨੇ ਉਹ ਨਿਭਾ ਰਹੇ ਨੇ ਸੰਗਤ ਦੇ ਲਈ। ਸੋ ਤੁਸੀਂ ਵੇਖਿਆ ਕਿ ਲੋਕ ਨੇ ਜਿਹੜੇ ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਹੇ ਨੇ, ਕਿਉਂਕਿ ਉਪਰਾਲਾ ਜਿਹੜਾ ਪ੍ਰਸ਼ਾਸਨ ਵੱਲੋਂ ਇਹਨਾਂ ਦੇ ਲਈ ਕੀਤਾ ਗਿਆ ਵਾ ਉਸ ਤੋਂ ਲੋਕ ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਹੇ ਨੇ। ਤੁਸੀਂ ਵੀ ਜ਼ਰੂਰ ਦੱਸਿਓ ਕਿ ਜੋ ਪ੍ਰਬੰਧ ਕੀਤੇ ਗਏ ਨੇ ਸੰਗਤ ਦੇ ਲਈ ਕੀਤੇ ਗਏ ਨੇ, ਲੋਕਾਂ ਦੇ ਲਈ ਕੀਤੇ ਗਏ ਨੇ, ਜਿਹੜੇ ਦੂਰੋਂ ਦੂਰੋਂ ਆ ਰਹੇ ਨੇ, ਕਿਸ ਤਰ੍ਹਾਂ ਕਿੱਦਾਂ ਲੱਗ ਰਿਹਾ ਵਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ।